ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪਿਛਲੇ ਦਿਨੀ ਜ਼ਿਲ੍ਹਾ ਬਰਨਾਲਾ ਦੇ ਵਿਧਾਨ ਸਭਾ ਹਲਕਾ ਭਦੌੜ ਦੇ ਪਿੰਡ ਜੰਡਸਰ ਵਿਖੇ ਇੱਕ 36 ਸਾਲ ਦੇ ਨੌਜਵਾਨ ਗੁਰਪ੍ਰੀਤ ਸਿੰਘ ਵੱਲੋਂ ਜ਼ਹਿਰੀਲੀ ਚੀਜ਼ ਪੀ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਗੁਰਪ੍ਰੀਤ ਸਿੰਘ ਵਿਆਹਿਆ ਹੋਇਆ ਸੀ, ਜਿਸ ਨੇ ਜਿਮ ਵਿੱਚ ਬਣੀ ਇੱਕ ਮਹਿਲਾ ਦੋਸਤ ਨੇ ਉਸ ਨੂੰ ਕੁਝ ਨਸ਼ੀਲੀ ਚੀਜ਼ ਪਿਆ ਕੇ ਅਸ਼ਲੀਲ ਵੀਡੀਓ ਬਣਾ ਲਈ ਤੇ ਲੜਕੀ ਵੱਲੋਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦੀ ਧਮਕੀ ਰਾਹੀਂ ਨੌਜਵਾਨ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਸੀ, ਜਿੱਥੇ ਇੱਕ ਲੜਕੀ ਵੱਲੋਂ ਉਸ ਨੂੰ ਬਲੈਕਮੇਲ ਕਰਕੇ ਲੱਖਾਂ ਰੁਪਏ ਦੀ ਵੀ ਮੰਗ ਕਰ ਲਈ, ਜਿਸ ਵਿੱਚ ਲੱਖਾਂ ਦਾ ਤਾਂ ਕਈ ਤੋਲੇ ਸੋਨਾ, ਆਈਫੋਨ, ਐਪਲ ਘੜੀ, 19 ਲੱਖ ਰੁਪਏ, ਪਲਾਟ ਦੀ ਜਾਲੀ ਰਜਿਸਟਰੀ ਵੀ ਕਰਵਾ ਲਈ ਸੀ ਅਤੇ ਹੁਣ ਉਸ ਤੋਂ 20 ਲੱਖ ਰੁਪਏ ਹੋਰ ਮੰਗ ਕੀਤੀ ਜਾ ਰਹੀ ਸੀ, ਜਿਸ ਤੋਂ ਪਰੇਸ਼ਾਨ ਗੁਰਪ੍ਰੀਤ ਸਿੰਘ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ, ਜਿਸ ਨੂੰ ਇਲਾਜ ਲਈ ਤਪਾ ਬਠਿੰਡਾ, ਡੀਐਮਸੀ ਲੁਧਿਆਣਾ ਤੋਂ ਬਾਅਦ ਬਰਨਾਲਾ ਦੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਹੁਣ 24 ਦਿਨਾਂ ਦੇ ਇਲਾਜ ਦੌਰਾਨ ਮੌਤ ਹੋ ਗਈ।
ਸਰ, ਕੀ ਕਹਿਣਾ ਚਾਹੁੰਦੇ, ਜਿਹੜਾ ਇੱਕ ਖੁਦਕੁਸ਼ੀ ਮਾਮਲਾ ਸਾਹਮਣੇ ਆਇਆ ਸੀ, ਇੱਕ ਨੌਜਵਾਨ ਦੀ ਮੌਤ ਹੋਈ ਹੈਗੀ ਅੱਜ?
ਇਹਦੇ ਵਿੱਚ FIR number 44 ਮਿਤੀ 4/6/2025 ਨੂੰ ਇੱਕ ਲੌਜ ਹੋਈ ਸੀਗੀ, ਵੱਖ-ਵੱਖ ਧਾਰਾਵਾਂ ਦੇ ਵਿੱਚ ਬਲੈਕਮੇਲਿੰਗ ਤੇ ਫੋਰਜਰੀ 120 ਬੀ ਦੇ ਵਿੱਚ। ਤਾਂ ਉਹਦੇ ਵਿੱਚ ਜਿਹੜਾ ਗੁਰਪ੍ਰੀਤ ਸੀਗਾ, ਇਹ 16 ਤਰੀਕ ਤੋਂ ਜੇਰੇ ਇਲਾਜ ਸੀਗਾ, 16 ਮਈ ਤੋਂ। ਤਾਂ ਅੱਜ ਸਵੇਰੇ ਉਹਦੀ ਡੈਥ ਹੋ ਗਈ ਹੈ। ਤਾਂ ਉਹਦੇ ਵਿੱਚ ਜਿਹੜੀ ਗ੍ਰਿਫਤਾਰ ਦੋਸ਼ਣ ਸੀਗੀ, ਉਹ ਰਿਮਾਂਡ ਤੇ ਆ ਸਾਡੇ ਕੋਲੇ, ਸੁਖਪ੍ਰੀਤ ਕੌਰ। ਤਾਂ ਉਹਦੇ ਵਿੱਚ ਹੁਣ 108 BNS ਦਾ ਵਾਧਾ ਕੀਤਾ ਗਿਆ ਤੇ ਬਾਕੀ ਕਾਰਵਾਈ ਚੱਲ ਰਹੀ ਹੈ।
ਸਰ, ਇੱਕ ਰਜਿਸਟਰੀ ਕਰਵਾਈ ਗਈ ਸੀ ਜਾਲੀ ਤੌਰ ਤੇ, ਉਹਦੇ ਵਿੱਚ ਕੀ ਕਾਰਵਾਈ ਹੈ ਪੁਲਿਸ ਦੀ ਸਰ?
ਜਿਹੜੇ ਉਹਦੇ 'ਚ ਰਜਿਸਟਰੀ ਕਰਵਾਈ ਗਈ ਸੀ, ਪਹਿਲਾਂ ਇਹ ਉਹਦੇ ਰਿਕਾਰਡ ਲਿਆ ਜਾ ਰਿਹਾ। ਰਿਕਾਰਡ ਲੈ ਕੇ ਵੀ ਜੋ ਵੀ ਉਹਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਨੂੰ ਨਾਮਜ਼ਦ ਕਰਕੇ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਬੀਤੇ ਦਿਨੀ ਘੁਮਾਣ ਵਿਖੇ ਗੋਲ ਹੱਟੀ ਦੇ ਮਾਲਕਾਂ ਅਤੇ ਸੁੱਖ ਪ੍ਰਾਪਰਟੀ ਡੀਲਰ ਦੇ ਦਫ਼ਤਰ ਦੇ ਫਿਰੌਤੀ ਦੀ ਮੰਗ ਨੂੰ ਲੈ ਕੇ ਗੋਲੀਆਂ ਚਲਾਈਆਂ ਜਾਂਦੀਆਂ ਸਨ ਤੇ ਇਹਨਾਂ ਵਾਰਦਾਤਾਂ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਸੀ ਹੋਇਆ, ਲੇਕਿਨ ਲਗਾਤਾਰ ਹੋ ਰਹੀਆਂ ਅਜਿਹੀਆਂ ਵਾਰਦਾਤਾਂ ਕਾਰਨ ਇਲਾਕੇ ਅੰਦਰ ਦਹਿਸ਼ਤ ਭਰਿਆ ਮਾਹੌਲ ਬਣਦਾ ਨਜ਼ਰ ਆ ਰਿਹਾ ਸੀ। ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗੈਂਗਸਟਰਾਂ ਨੂੰ ਕਾਬੂ ਕਰਨ ਲਈ ਬਟਾਲਾ ਪੁਲਿਸ ਨੇ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਦੇ ਦਿਸ਼ਾ ਨਿਰਦੇਸ਼ਾਂ ਤੇ ਟੀਮ ਤਿਆਰ ਕੀਤੀ, ਜਿਸ ਵਿੱਚ ਸੀਆਈਏ ਸਟਾਫ ਦੇ ਇੰਚਾਰਜ ਸੁਖਰਾਜ ਸਿੰਘ ਨੂੰ ਅਹਿਮ ਭੂਮਿਕਾ ਨਿਭਾਉਂਦੇ ਹੋਏ ਇਸ ਗੈਂਗ ਦੇ ਪੰਜ ਗੁਰਗੇ ਆਕਾਸ਼ਦੀਪ ਸਿੰਘ, ਜਰਮਨਜੀਤ ਸਿੰਘ, ਜੁਗਰਾਜ ਸਿੰਘ, ਰੋਬਨਪ੍ਰੀਤ ਸਿੰਘ ਅਤੇ ਅਮਨਦੀਪ ਸਿੰਘ ਨੂੰ ਕਾਬੂ ਕੀਤਾ ਤੇ ਪੰਜੋ ਗੈਂਗਸਟਰ ਬਲਵਿੰਦਰ ਸਿੰਘ ਉਰਫ ਡੋਨੀ ਬੱਲ ਅਤੇ ਅਮਰਜੀਤ ਸਿੰਘ ਖੱਬੇ ਰਾਜਪੂਤਾ ਦੇ ਕਹਿਣ ਤੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ।
ਐਸਐਸਪੀ ਦੀ ਦਿਸ਼ਾ ਨਿਰਦੇਸ਼ ਤੇ ਤੇ ਮਾਨਯੋਗ ਸਾਡੇ ਐਸਪੀਡੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਜਿਹੜੇ ਆਪਣਾ ਇੱਥੇ ਵਾਰਦਾਤ ਦੋ ਘੁਮਾਣ ਚ ਹੋਈਆਂ ਸੀ, ਇੱਕ ਗੋਲ ਹੱਟੀ ਤੇ ਇੱਕ ਆਪਣਾ ਉੱਥੇ ਪ੍ਰਾਪਰਟੀ ਡੀਲਰ ਦੇ। ਜਿਹੜੀ ਗੋਲ ਹੱਟੀ ਦੀ ਵਾਰਦਾਤ ਸੀ, ਉਹ 21/5 ਨੂੰ ਹੋਈ ਸੀ ਤੇ ਜਿਹੜੀ ਦੂਸਰੀ ਵਾਰਦਾਤ ਹੋਈ ਸੀ, ਉਹ 1/5 ਨੂੰ ਹੋਈ ਸੀ। ਇਹਦੇ ਵਿੱਚ ਜਿਹੜੇ ਆਪਣਾ ਤਿੰਨ ਜਣੇ ਹੀ ਜਿਹੜੀ ਗੋਲਹੱਟੀ ਤੇ ਅਮਨਦੀਪ ਤੇ ਆਕਾਸ਼ ਤੇ ਬਿੱਲਾ ਮਹਿਣੀਆ, ਇਹ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਿਫਤਾਰ ਕਰ ਲਏ ਆ। ਉਸ ਤੋਂ ਬਾਅਦ ਜਿਹੜੇ ਦੂਸਰੀ ਵਾਰਦਾਤ ਹੀ ਇਹਨਾਂ ਨੇ ਕੀਤੀ ਪ੍ਰਾਪਰਟੀ ਡੀਲਰ ਦੇ, ਉਹਦੇ ਵਿੱਚ ਇਹ ਆਪਣਾ ਆਕਾਸ਼ ਮਹਿਤੇ ਵਾਲਾ ਤੇ ਜਰਮਨ ਜੀ, ਉਹਨਾਂ ਦੋਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਜਿਹੜੇ ਆਪਣਾ ਦੂਸਰਾ ਇਹਨਾਂ ਨੂੰ ਜਿਹੜਾ ਆਕਾਸ਼ ਉੱਥੇ ਬਲੌਂਗੀ ਤੋਂ ਅਰੈਸਟ ਕੀਤਾ ਹੈ ਤੇ ਆਕਾਸ਼ ਨੂੰ ਜਿਹੜਾ ਫਾਈਨਾਂਸ ਕਰਦਾ ਸੀ ਉਹ ਆਪਣਾ ਰੋਬਨ ਹੀ ਜਿਹੜਾ ਕਰਦਾ ਸੀ, ਤੇ ਜਿਹੜਾ ਇਹਨਾਂ ਦੇ ਮਗਰ ਆਪਣਾ ਡੋਨੀ ਬੱਲ ਜਿਹੜਾ ਇਹਨਾਂ ਨੂੰ ਹੈਂਡਲ ਕਰਦਾ ਹੈ ਤੇ ਖੱਬੇ ਰਾਜਪੂਤਾਂ ਤੋਂ ਅਮਨ।
ਸਰ, ਟੋਟਲ ਕਿੰਨੇ ਵਿਅਕਤੀ ਗ੍ਰਿਫਤਾਰ ਕੀਤੇ ਗਏ?
ਟੋਟਲ ਅਸੀਂ ਜਿਹੜੇ ਪੰਜ ਜਣੇ ਆਪਣਾ ਅਰੈਸਟ ਕਰ ਲਏ।
ਇਹਨਾਂ ਦੇ ਪਹਿਲਾਂ ਵੀ ਕੋਈ ਇਸ ਤਰੀਕੇ ਦੇ ਕੇਸ ਦਰਜ ਨੇ?
ਇਹਨਾਂ ਦੇ ਆਪਣਾ ਜਿਹੜੇ ਆ ਸਾਡੇ ਇਹਨਾਂ ਨੇ ਦੋ ਵਾਰਦਾਤਾਂ ਇਹਨਾਂ ਨੇ ਜਿਹੜੀਆਂ ਸਾਡੀਆਂ ਕੀਤੀਆਂ, ਉਹਦੇ 'ਚ ਇਹਨਾਂ ਨੂੰ ਅਰੈਸਟ ਕੀਤਾ ਹੈ ਤੇ ਬਾਕੀ ਇਹਨਾਂ ਦਾ ਵੈਰੀਫਾਈ ਕਰਦੇ ਵੀ ਹੋਰ ਇਹਨਾਂ ਨੇ ਜਿਹੜੇ ਦੋ ਥਾਂ ਤੇ ਹੋਰ ਫਾਇਰਿੰਗ ਕੀਤੀ ਹੈ। ਇੱਕ ਤਾਂ ਆਪਾਂ ਇਹਨਾਂ ਨੇ ਮਹਿਤੇ ਥਾਣੇ ਦੇ ਵਿੱਚ ਕੀਤੀ ਹੈ ਤੇ ਇੱਕ ਇਹਨਾਂ ਨੇ ਉੱਥੇ ਖਿਲਚੀਆਂ ਰੈਕੀ ਕੀਤੀ।
ਮਕਸਦ ਕੀ ਸੀ ਇਹਨਾਂ ਦਾ ਜੀ ਇਸ ਤਰੀਕੇ ਦੇ ਗੋਲੀਆਂ ਚਲਾਉਣੀਆਂ ਜਾਂ ਹਮਲਾ ਕਰਨਾ ਕਿਸੇ ਉੱਪਰ?
ਮਕਸਦ ਇਹਨਾਂ ਦਾ ਇਹੀ ਹੈ ਵੀ ਆਪਣਾ ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ।
ਠੀਕ ਹੈ ਸਰ, ਇਹਨਾਂ ਕੋਲ ਕੋਈ ਵੈਪਨਸ ਵੀ ਰਿਕਵਰ ਹੋਏ?
ਉਹ ਅਜੇ ਅਸੀਂ ਕਰ ਰਹੇ ਹਾਂ ਆਪਣਾ ਜਿਹੜਾ ਅਗਾਂਹ ਤਫਤੀਸ਼।
ਸਰ, ਕਿਸੇ ਗੈਂਗ ਨਾਲ ਕੰਮ ਕਰਦੇ ਕਿ ਇਕੱਲੇ ਕੰਮ?
ਇਹ ਆਪਣਾ ਜਿਹੜਾ ਅਮਨ ਆਪਣਾ ਖੱਬੇ ਰਾਜਪੂਤਾਂ ਤੇ ਡੋਨੀ।
ਇਹਨਾਂ ਨੂੰ ਕੀ ਲਾਲਚ ਦਿੱਤਾ ਜਾਂਦਾ ਸੀ ਸਰ ਫਿਰ ਇਸ ਤਰੀਕੇ ਦਾ ਕੰਮ ਕਰਨ ਦਾ?
ਇਹਨਾਂ ਨੂੰ ਜਿਵੇਂ ਕਹਿ ਦਿੰਦੇ ਆ ਵੀ ਤੁਹਾਨੂੰ ਜਿਵੇਂ ਬਾਹਰ ਲੈ ਜਾਵਾਂਗੇ, ਚਾਹੇ ਇਹਨਾਂ ਨੂੰ ਕੋਈ ਨਾ ਕੁਛ ਪੈਸੇ ਪਾਉਂਦੇ ਆ, ਖਰਚਾ ਵਰਚਾ।
ਉਹਨਾਂ ਦੇ ਉੱਪਰ ਵੀ ਜਿਹੜੇ ਗੈਂਗਸਟਰ ਨੇ ਪਰਚੇ ਦਰਜ ਨੇ?
ਹਾਂਜੀ।
ਖੱਬੇ ਰਾਜਪੂਤਾਂ ਤੇ ਦੂਜੇ?
ਹਾਂਜੀ।
ਸਾਡੇ ਇਸ ਥਾਣੇ 'ਚ ਕਿ ਜਾਂ ਬਾਹਰ?
ਘੁਮਾਣ ਥਾਣੇ ਜਿੱਥੇ ਦੋਨੇ FIR ਦਰਜ ਹੋਈ ਹੈ।
ਲੱਗਦਾ ਹੈ ਇਸ ਕੇਸ ਵਿੱਚ ਅੱਗੇ ਚੱਲ ਕੇ ਵੀ ਕੋਈ ਹੋਰ ਵੱਡੀ ਕਾਮਯਾਬੀ ਮਿਲ ਸਕਦੀ ਹੈ?
ਹਾਂਜੀ, ਉਹ ਆਪਣਾ ਹੀ ਕਰ ਰਹੇ ਆ ਤਫਤੀਸ਼ ਦਾ ਇਹਨਾਂ ਤੋਂ।
ਸੰਗਰੂਰ ਪੁਲਿਸ ਦੀ ਨਸ਼ਿਆਂ ਦੇ ਖਿਲਾਫ ਲਗਾਤਾਰ ਜੰਗ ਜਾਰੀ ਹੈ। ਅੱਜ ਸੰਗਰੂਰ ਵਿੱਚ ਮਨਦੀਪ ਸਿੰਘ ਤੇ ਰਾਣੀ ਕੌਰ ਦੇ ਮਕਾਨਾਂ ਨੂੰ ਪੰਜਾਬ ਪੁਲਿਸ ਨੇ JCB machine ਰਾਹੀਂ ਤੋੜ ਦਿੱਤਾ ਗਿਆ ਤੇ ਪੁਲਿਸ ਮੁਤਾਬਿਕ ਇਹਨਾਂ ਦੋਹਾਂ ਤੇ ਨਸ਼ਿਆਂ ਦੇ 5 ਕੇਸ ਦਰਜ ਸਨ। ਇਸ ਮੌਕੇ ਤੇ ਐਸਐਸਪੀ ਸੰਗਰੂਰ ਸਰਤਾਜ ਸਿੰਘ ਚਾਹਲ ਨੇ ਕਿਹਾ ਹੈ ਕਿ ਨਸ਼ਿਆਂ ਦੇ ਖਿਲਾਫ ਜੰਗ ਜਾਰੀ ਹੈ।
ਕਿੰਨੇ ਘਰਾਂ ਦੇ ਉੱਤੇ ਜਿਹੜਾ ਪੀਲਾ ਬੁਲਡੋਜ਼ਰ ਆ ਪ੍ਰਸ਼ਾਸਨ ਵੱਲੋਂ ਚਲਾਇਆ ਜਾ ਰਿਹਾ?
ਤੁਹਾਡੇ ਸਾਹਮਣੇ ਇਹ ਜਿਹੜੇ ਇਲੀਗਲ ਸਟਰਕਚਰ ਬਣੇ ਹੋਏ ਨੇ, ਇਹਨਾਂ ਦਾ ਅੱਜ ਡੈਮੋਲੀਸ਼ਨ ਦਾ ਆਰਡਰ ਹੈ। ਇਹ ਬਿਲੋਂਗ ਕਰਦਾ ਹੈਗਾ ਮਨਦੀਪ ਸਿੰਘ ਔਰ ਸੋਨੂ ਨੂੰ ਅਤੇ ਇੱਕ ਲੇਡੀ ਰਾਣੀ ਕੌਰ ਨੂੰ। ਇਹਨਾਂ ਤੇ ਦੋਵਾਂ ਤੇ ਮਲਟੀਪਲ NDPS ਦੀ FIRs ਦਰਜ ਨੇ। ਅੱਜ ਅਸੀਂ ਇੱਥੇ ਪੁਲਿਸ ਬਲ ਨਾਲ ਆਏ ਹਾਂ ਤਾਂ ਕਿ ਇੱਥੇ ਕੋਈ ਵੀ ਲਾਅ ਐਂਡ ਆਰਡਰ the situation ਨਾ ਅਰਾਈਜ਼ ਹੋਵੇ ਤੇ ਅਗਰ ਕੁਛ ਇਹੋ ਜਿਹਾ ਹੁੰਦਾ ਹੈ ਤਾਂ ਉਸ ਦੇ ਵਾਸਤੇ ਸਾਡੀ ਪ੍ਰੈਜ਼ੈਂਸ ਇੱਥੇ ਜ਼ਰੂਰੀ ਹੈ।
ਕਿੰਨੇ ਘਰਾਂ ਦੇ ਉੱਤੇ ਕਾਰਵਾਈ ਅੱਜ ਕੀਤੀ ਜਾ ਰਹੀ ਹੈ ਜੀ?
ਜੀ, ਦੋ ਇਲੀਗਲ ਸਟਰਕਚਰਸ ਤੇ ਅੱਜ ਕਾਰਵਾਈ ਕੀਤੀ ਜਾ ਰਹੀ ਹੈ।
ਕਿੰਨੇ ਕਿੰਨੇ ਕੁ ਮਾਮਲੇ ਦਰਜ ਸੀ ਤੇ ਕਿਸ ਤਰ੍ਹਾਂ ਦੇ ਮਾਮਲੇ ਦਰਜ ਸੀ ਇਹਨਾਂ ਖਿਲਾਫ ਜੀ?
ਜੋ ਮਨਦੀਪ ਸਿੰਘ ਔਰ ਸੋਨੂ ਹੈ, ਉਸ ਤੇ ਨਿੱਜੀ ਤੌਰ ਤੇ ਜੀ 6 NDPS ਦੀ FIRs ਦਰਜ ਨੇ ਅਤੇ ਮਲਟੀਪਲ ਪਰਿਵਾਰ ਤੇ ਦਰਜ ਨੇ, ਤੇ ਜਿਹੜਾ ਰਾਣੀ ਕੌਰ ਹੈ ਉਸ ਤੇ 5 NDPS ਦੀ FIRs ਦਰਜ ਨੇ ਤੇ ਮਲਟੀਪਲ ਉਹਦੇ ਘਰ ਵਾਲਿਆਂ ਤੇ ਦਰਜ ਨੇ।
ਸਰ, ਕਿੰਨੀ ਕੇਸ ਹੋ ਚੁੱਕੇ ਨੇ ਕਿ ਕਿੰਨੀ ਵਾਰ ਇੱਥੇ ਕਾਰਵਾਈਆਂ, ਪਰ ਜਿਹੜੇ ਲੋਕ ਹੈ ਇੱਥੇ ਸੁਧਰ ਨਹੀਂ ਰਹੇ?
ਜੀ, ਤੁਹਾਡੇ ਮਾਧਿਅਮ ਰਾਹੀਂ ਅਸੀਂ ਸਭ ਨੂੰ ਇਹੀ ਚੇਤਾਵਨੀ ਦੇਵਾਂਗੇ, ਜੋ ਵੀ ਇਸ ਗੋਰਖ ਧੰਦੇ ਵਿੱਚ ਇਨਵੋਲਵਮੈਂਟ ਰੱਖਦੇ ਨੇ, ਕਿ ਇਸ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵਚਨਬੱਧ ਨੇ ਕਿ ਨਸ਼ੇ ਦੇ ਕੋਹੜ ਨੂੰ ਪੰਜਾਬ ਵਿੱਚੋਂ ਖਤਮ ਕਰਨ ਲਈ, ਤੇ ਅਸੀਂ ਕਿਸੇ ਨੂੰ ਵੀ ਜੋ ਇਸ ਕੰਮ ਵਿੱਚ ਕਰਕੇ ਪੰਜਾਬ ਦੀ ਜਵਾਨੀ ਨੂੰ ਖਰਾਬ ਕਰ ਰਿਹਾ ਹੈ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਇਹ ਜਿਨ੍ਹਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ, ਕੀ ਇਹ ਲੋਕ ਹਲੇ ਵੀ ਜੇਲ੍ਹ ਦੇ ਵਿੱਚ ਨੇ ਜਾਂ ਬਾਹਰ ਬੇਲ ਤੇ ਆਏ ਹੋਏ ਨੇ?
ਜੀ, ਇਹ ਤਾਂ ਜਿਹੜੀ ਹੈਗੀ ਹੈ ਡੈਮੋਲੀਸ਼ਨ ਹੈਗੀ ਐਜ਼ ਪਰ ਐਡਮਿਨਿਸਟ੍ਰੇਸ਼ਨ ਦੇ ਆਰਡਰ। ਜਿਹੜੀ ਕੋਈ ਕਾਨੂੰਨੀ ਕਾਰਵਾਈ ਹੈ ਐਨਡੀਪੀਐਸ ਐਕਟ ਦੇ ਤਹਿਤ, ਉਹ ਅਸੀਂ ਜਾਰੀ ਰੱਖਾਂਗੇ ਜਦ ਤੱਕ ਵੀ ਇਹ ਜਾਂ ਕੋਈ ਵੀ ਹੋਰ ਇਹਨਾਂ ਦੇ ਮਤਲਬ ਇਸ ਤਰੀਕੇ ਦਾ ਕੰਮ ਕਰਦਾ ਜਾਏਗਾ।
ਨਹੀਂ ਜੀ, ਜੇ
ਇਸ ਪਰਿਵਾਰ ਤੋਂ ਸਰ ਕੋਈ ਵੱਡੀ ਰਿਕਵਰੀ ਵੀ ਹੋਈ ਸੀਗੀ?
ਜੀ, ਇਹਨਾਂ ਤੇ ਮਲਟੀਪਲ ਐਫਆਈਆਰਸ ਦਰਜ ਨੇ। ਰਿਕਵਰੀ ਤਾਂ ਐਫਆਈਆਰਸ ਦੇ ਵਿੱਚ ਹੀ ਉਹਨਾਂ ਦੇ ਡਿਟੇਲਡ ਹੋਊਗੀ।
ਇਹ ਜੇਲ੍ਹ 'ਚ ਨੇ ਜੀ ਇਸ ਸਮੇਂ, ਜਿਨ੍ਹਾਂ ਦੇ ਉੱਤੇ ਘਰਾਂ ਦੇ ਉੱਤੇ ਬੁਲਡੋਜ਼ਰ ਚੱਲੇ, ਜਾਂ ਬਾਹਰ ਬੇਲ ਤੇ ਆਏ ਹੋਏ ਨੇ?
ਨਹੀਂ, ਉਹ ਬਾਹਰ ਵੀ ਹੋ ਸਕਦੇ ਨੇ ਤੇ ਜੇਲ੍ਹ ਵਿੱਚ ਵੀ ਹੋਣ ਦਾ ਚਾਂਸ ਹੈਗਾ। ਇਹ ਖਦਸ਼ਾ ਹੈਗਾ ਜੋ ਉਹ ਸਾਨੂੰ ਚੈੱਕ ਕਰਕੇ ਹੀ ਤੁਹਾਨੂੰ ਡੇਟਾ ਅਸੀਂ ਦੇ ਪਾਵਾਂਗੇ।
ਠੀਕ ਹੈ।
ਗੁਰਦਾਸਪੁਰ ਦੇ ਕਸਬਾ ਪੁਰਾਣਾ ਸ਼ਾਲਾ ਦੇ ਨੇੜਲੇ ਪਿੰਡ ਸ਼ੀਨਾ ਬੇਟ ਤੋਂ ਅੱਜ ਸਵੇਰੇ 7 ਗਾਵਾਂ ਅੱਗ ਵਿੱਚ ਝੁਲਸ ਜਾਣ ਦੀ ਦਰਦਨਾਕ ਖਬਰ ਸਾਹਮਣੇ ਆਈ ਹੈ। ਇਹਨਾਂ ਵਿੱਚ ਇੱਕ ਦੁਧਾਰੂ ਗਾਂ, ਨਵਜੰਮੀ ਬਛੜੀ ਵੀ ਸ਼ਾਮਿਲ ਸੀ, ਜਿਨ੍ਹਾਂ ਦੀ ਤੜਫ ਤੜਫ ਕੇ ਮੌਤ ਹੋ ਗਈ। ਪੀੜਤਾਂ ਨੇ ਵੀ ਦੱਸਿਆ ਕਿ ਪਸ਼ੂਆਂ ਦੇ ਚਾਰੇ ਲਈ ਹਵੇਲੀ ਨਾਲ ਲੱਗਦੀ ਤੂੜੀ ਵਾਲਾ ਮੁਸਲ ਪਰਾਲੀ ਦਾ ਢੇਰ ਅਤੇ ਹਵੇਲੀ ਅੰਦਰ ਪਿਆ ਹੋਰ ਕਾਫੀ ਕੀਮਤੀ ਸਮਾਨ ਵੀ ਅੱਗ ਦੀ ਭੇਟ ਚੜ ਗਿਆ। ਪੀੜਿਤ ਕਿਸਾਨ ਅਤੇ ਪਿੰਡ ਵਾਸੀਆਂ ਵੱਲੋਂ ਇਸ ਦੁੱਖ ਦੀ ਘੜੀ ਵਿੱਚ ਪਸ਼ੂ ਮਾਲਕ ਕਿਸਾਨ ਦੇ ਹੋਏ ਵੱਡੇ ਨੁਕਸਾਨ ਦੇ ਮਦਦ ਦੀ ਵੀ ਗੁਹਾਰ ਲਗਾਈ ਹੈ।
ਘਟਨਾ ਜੀ, ਸਵੇਰੇ ਹੀ ਗਏ ਆ ਤੇ ਧਾਰਾਂ ਧੂਰਾਂ ਕੱਢ ਕੇ ਚੱਲ ਗਏ ਘਰ ਨੂੰ। ਮੁੜ ਕੇ ਫੇਰ ਮੈਂ ਗੇੜਾ ਮਾਰਨ ਆਇਆ ਤੇ ਮੇਰੇ ਲਾਗੇ ਫੌਜੀ ਨੇ ਪਾਣੀ ਲਾਇਆ ਸੀਗਾ। ਉਦੋਂ ਮੈਨੂੰ ਘਰੋਂ ਫੋਨ ਆਇਆ ਵੀ ਗੁੱਡੀ ਨੂੰ ਛੱਡਣ ਜਾਣਾ ਮੁਕੇਰੀਂ, ਸਾਲੀ ਛੱਡਣ ਜਾਂਦਾ, ਮੈਂ ਡੇਲੀ ਛੱਡਣ ਜਾਂਦਾ। ਮੁੜ ਕੇ ਮੈਂ ਆਇਆ ਸਾਲਿਆਂ ਤੋਂ ਵਾਪਸ ਆਇਆ ਤਾਂ ਉਹਦਾ ਰੌਲਾ ਪਿਆ ਵੀ ਅੱਗ ਲੱਗ ਗਈ, ਅੱਗ ਲੱਗ ਗਈ। ਆ ਕੇ ਵੇਖਿਆ ਤੇ ਗਾਈ ਵਿੱਚ ਸੜ ਗਈ। ਇਹ ਦੂਜੀਆਂ ਗਾਈਆਂ ਦੇ ਰੱਸੇ ਵੱਢ ਚੱਲ, ਗੁਆਂਢੀਆਂ ਨੇ ਰੱਸੇ ਵੱਢੇ ਆ। ਤਿੰਨ ਚਾਰ ਗਾਈਆਂ ਮੇਰੀਆਂ ਉਹ ਵੀ ਸੜ ਗਈਆਂ। ਸਮਝ ਨਹੀਂ ਆਈ ਜੀ, ਕੀ ਪਤਾ ਨਹੀਂ, ਇਹ ਨਹੀਂ ਪਤਾ ਲੱਗਾ ਕਿੱਦਾਂ ਅੱਗ ਲੱਗੀ। ਪਰਸੋਂ ਲਿਆਂਦੀ, ਪਰਸੋਂ ਲਿਆਂਦੀ 50,000 ਦੀ। ਬਾਕੀ ਗਾਈਆਂ ਅੱਧੀਆਂ ਜ਼ਿਆਦਾ ਸੜ ਗਈਆਂ ਜੀ। ਉਹ ਵੀ ਹੁਣ ਵੇਖੋ ਕੀ ਟੀਕਾ ਟਾਕੇ ਲਵਾਉਂਦੇ ਆ, ਕੀ ਬਣਨਾ ਇਹ ਪਰਮਾਤਮਾ ਨੂੰ ਪਤਾ ਕੀ ਹੋਣਾ ਕੀ ਨਹੀਂ।
ਠੀਕ ਹੈ।
ਗਾਈਆਂ ਦਾ ਕਾਰੋਬਾਰ ਜਾਂ ਦਿਹਾੜੀ ਦੂੜੀ ਲਾ ਲਈ ਜੀ। ਸ਼ਾਸਨ ਤੋਂ ਮੰਗ ਇਹ ਕਰਨੇ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਮੇਰੇ ਨਾਲ ਜੋ ਧੱਕਾ ਹੋ ਗਿਆ, ਨੁਕਸਾਨ ਹੋਇਆ, ਮਦਦ ਮਿਲਣੀ ਚਾਹੀਦੀ ਹੈ।
ਮਦਦ ਹੋਣੀ ਚਾਹੀਦੀ। ਠੀਕ ਹੈ।
ਮੇਰੀ ਮਦਦ ਕਰੋ ਜੀ ਤੇ ਮੈਂ ਮੁੜ ਕੇ ਫੇਰ ਆਪਣਾ ਕਾਰੋਬਾਰ ਕੰਮ ਕਰ ਸਕਾਂ। ਇਹ ਤੇ ਤੁਹਾਡੇ ਸਾਹਮਣੇ ਸੜ ਕੇ ਸੁਆਹ ਹੋ ਗਿਆ।
ਠੀਕ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ। ਸਾਂਭ ਸੰਭਾਲ ਕੀਤੀ ਹੈ।
ਇਹ ਬਿਮਾਰ ਹੈ ਤੇ ਮੈਂ ਹੀ ਪੱਠੇ ਪੁੱਠੇ ਭਾਜੀ ਲਿਆ ਕੇ ਪਾਉਂਦੀ ਆ।
ਠੀਕ ਹੈ ਜੀ।
ਘਰ ਦਾ ਕੰਮ ਕੰਮ ਆਪ ਚਲਾਇਆ, ਵੀ ਦੁੱਧ ਸਿਰੋਂ ਚਲਾਉਂਦੇ, ਵਿਆਜੀ ਪੈਸੇ ਚੁੱਕ ਕੇ ਫੇਰ ਲਿਆਂਦੀ ਸੀ ਗਾਈ ਭਾਜੀ।
ਬੜੀ ਹਾਂ, ਧੰਦਾ ਵੀ ਤੁਹਾਡਾ ਦੁੱਧ ਦਾ ਹੀ ਦੱਸਿਆ ਜਾ ਰਿਹਾ ਧੰਦਾ।
ਵੀ ਚੱਲ ਇਹ ਬਿਮਾਰ ਹੈ ਤੇ ਚੱਲ ਮਾੜਾ ਮੋਟਾ ਘਰ ਤੁਰਿਆ। ਹਾਂਜੀ, ਦੁੱਧ ਆਈ।
ਠੀਕ ਹੈ ਜੀ।
ਹਾਂਜੀ, ਹੋਰ ਕਿਹੜਾ ਕੰਮ ਕਾਰ ਹੈ ਕੋਈ ਵੀ।
ਕੀ ਲੱਗਦਾ ਕਾਰਨ ਕੀ ਅੱਗ ਲੱਗਣ ਦਾ?
ਕੋਈ ਸਮਝ ਨਹੀਂ ਲੱਗੀ ਭਾਜੀ ਕੀ ਬਣਿਆ। ਸਵੇਰੇ ਮੈਂ ਆਈ ਹਾਂ ਤੇ ਧਾਰ ਧੂਰ ਮਤਲਬ ਪੱਠੇ ਪੁੱਠੇ ਪਾਏ ਆ ਤੇ ਧਾਰ ਧੂਰ ਕੱਢੀ ਨੇ, ਜੇ ਦੇ ਸੁੱਟੀ ਨੇ ਗਾਈ ਨੇ, ਤੇ ਇਹ ਸਗੋਂ ਸੁੱਟਣ ਗਏ ਆ।
ਜੀ। ਠੀਕ ਹੈ।
ਤੇ ਮੈਂ ਬੜਾ ਖੁਸ਼ ਹੋਣ ਡਈ ਆ, ਮੇਰੇ ਦੇਰ ਆ ਸੀ, ਮੈਂ ਵਧਾਈਆਂ ਆਖਣ ਡਈ, ਮੈਂ ਕਿਹਾ ਮੈਨੂੰ ਵਧਾਈਆਂ ਨੀ ਦੇਣ ਡੇ ਤੁਸੀਂ, ਮੈਂ ਮੇਰੀ ਗਾਂ ਸੂਈ ਆ। ਕੁੜੀ ਨੂੰ ਫੋਨ ਕੀਤਾ, ਸਾਰੇ ਬੜਾ ਖੁਸ਼ ਹੋਏ ਅਸੀਂ ਵੀ ਚੱਲ ਗਾਂ ਸੂਈ ਸਾਡੀ।
ਹਾਂਜੀ ਹਾਂਜੀ। ਜੀ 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 ਜੀ।
ਆਹੋ, ਤੇ ਅੱਗੋਂ ਪਤਾ ਨਹੀਂ ਲੱਗਾ, ਮੁੰਡੇ ਫੋਨ ਕੀਤਾ ਵੀ ਅੱਗ ਲੱਗ ਗਈ ਆ। ਹਾਨੀ ਕੋਈ ਸਮਝ ਨਹੀਂ ਲੱਗੀ ਸਾਨੂੰ ਭਾਜੀ। ਹੋਰ ਕਿਹੜਾ ਸਾਨੂੰ ਕਿਸੇ ਪਾਸੇ ਆਸਰਾ ਆ? ਕੋਈ ਆਸਰਾ ਨਹੀਂ ਹੈਗਾ, ਇਹ ਦੁੱਧ ਸਿਰ ਹੀ ਆ।
ਜੀ ਜੀ ਜੀ।
ਤੇ ਮਾੜੇ ਬੰਦੇ ਦਾ ਰੱਬ ਹੀ ਆ ਭਾਜੀ, ਕੀ ਮੰਗਣਾ ਕਿਸੇ ਕੋਲੋਂ ਅਸੀਂ, ਪਰਮਾਤਮਾ ਦੇ ਫੇਰ ਹੀ ਪੂਰੀ ਪੈਂਦੀ ਆ।
ਹਾਂਜੀ ਹਾਂਜੀ। ਜੀ ਜੀ। ਜੀ ਜੀ ਜੀ।
ਸਰ ਜੀ, ਦੇਖਣਾ ਕਿ ਇਹ ਗਰੀਬ ਬੰਦੇ ਨੇ ਵਿਚਾਰੇ, ਤੇ ਪਤਾ ਕੋਈ ਲੱਗਾ ਨਹੀਂ ਘਟਨਾ ਦਾ ਵੀ ਘਟਨਾ ਕੀ ਹੋਈ ਹੈ।
ਹਾਂਜੀ। ਜੀ।
ਜਦੋਂ ਛੇਤੀ ਨਾਲ ਅੱਗ ਚੱਲ ਪਈ, ਸਾਰਾ ਪਿੰਡ ਇਕੱਠਾ ਹੋ ਗਿਆ।
ਜੀ ਜੀ।
ਸਾਰੇ ਪਿੰਡ ਨੇ ਪਾਣੀ ਮੋਟਰ ਚਲਾਈ, ਇੰਜਨ ਚਲਾਇਆ, ਸਾਰੇ ਲੋਕਾਂ ਨੇ ਪਾਣੀ ਪਾ ਪਾ ਕੇ ਬੁਝਾਇਆ, ਪਰ ਵਿਚਾਰਾ ਰਾਤੀ ਪਰਸੋਂ ਗਾਈ ਲੈ ਕੇ 50,000 ਦੀ, ਸਵੇਰੇ 4 ਵਜੇ ਸੂਈਏ, ਧਾਰ ਵੀ ਨਹੀਂ ਚੋਈ, ਨਾਲ ਵੱਛੀ ਮਗਰ ਸੜ ਕੇ ਸਵਾਹ ਹੋ ਗਈ, ਦੂਜੀਆਂ ਗਾਈਆਂ ਵੀ ਸੜ ਗਈਆਂ ਨੇ।
ਜੀ ਜੀ। ਜੀ। ਜੀ ਜੀ ਜੀ।
ਸੋ ਇਸ ਕਰਕੇ ਹੁਣ ਕਰ ਆਪਾਂ ਕੀ ਸਕਨੇ ਆ, ਤੇ ਸਾਰਾ ਪਿੰਡ ਵੀ ਬੜੇ ਤਰਲੇ ਮਾਰਨ ਡਿਆ। ਡੀਸੀ ਸਾਹਿਬ ਨੂੰ ਸਾਡੀ ਉਹ ਮੰਗ ਏ, ਪ੍ਰਸ਼ਾਸਨ ਨੂੰ ਮੰਗ ਏ ਵੀ ਚਲੋ ਗਰੀਬਾਂ ਦੀ ਕੋਈ ਮਦਦ ਕਰਨੀ ਚਾਹੀਦੀ ਏ।
ਠੀਕ ਹੈ।
ਜੇ ਥੋੜ੍ਹੀ ਬਹੁਤ ਸਰਕਾਰ ਵੱਲੋਂ ਕੋਈ ਮਦਦ ਮਿਲਦੀ, ਚਲੋ ਵਿਚਾਰਿਆਂ ਦਾ ਸਰਕਲ ਚੱਲ ਜਾਂਦਾ। ਸਾਰਾ ਨੁਕਸਾਨ, ਸਾਰਾ ਕੁਝ ਖਤਮ ਹੋ ਗਿਆ ਹੁੰਦਾ।
ਜੀ, ਜਿਵੇਂ
ਬਰਾਂਡਾ ਵੀ ਖਤਮ ਹੋ ਗਿਆ, ਤੂੜੀ ਵੀ ਖਤਮ ਹੋ ਗਈ, ਡੰਗਰ ਵੀ ਖਤਮ ਹੋ ਗਏ, ਕੁਝ ਨਹੀਂ ਰਿਹਾ ਸਾਡੇ ਬੰਦੇ ਕੋਲ।
ਜੀ।
ਬਹੁਤ ਜ਼ਿਆਦਾ ਨੁਕਸਾਨ ਹੋਇਆ। ਦੋ ਗਾਈਆਂ ਨਾ ਸਾਡੇ ਹਿਸਾਬ ਨਾਲ ਨਹੀਂ ਬਚ ਸਕਦੀਆਂ, ਉਹ ਵੀ ਖਤਮ ਹੋ ਜਾਣੀਆਂ ਨੇ।
ਅੱਛਾ ਜੀ। ਵੈਸੇ ਤਾਂ ਸਾਰੀਆਂ ਝੁਲਸੀਆਂ ਹੋਈਆਂ ਨੇ।
ਸਾਰੀਆਂ ਝੁਲਸੀਆਂ, ਪਰ ਫਿਰ ਦੋ ਖਤਮ ਹੋ ਜਾਣੀਆਂ ਨੇ, ਇੱਕ ਦੋ ਹੈਗੀਆਂ ਮਾੜੀ ਮੋਟੀ, ਉਹਨਾਂ ਦਾ ਪਤਾ ਵੀ ਕੋਈ ਨਹੀਂ ਉਤਰਾ।
ਹਾਂਜੀ। ਠੀਕ ਹੈ ਜੀ।
ਨੁਕਸਾਨ ਬਹੁਤ ਜ਼ਿਆਦਾ ਹੋਇਆ।
ਹਾਂਜੀ।
ਤੇ ਚਲੋ ਸਾਡੇ ਸਾਰੇ ਨਗਰ ਵੱਲੋਂ, ਸਾਰੇ ਵੱਲੋਂ ਹੱਥ ਜੋੜ ਕੇ ਡੀਸੀ ਸਾਹਿਬ ਨੂੰ ਬੇਨਤੀ ਹੈ ਵੀ ਚਲੋ ਥੋੜ੍ਹੀ ਬਹੁਤੀ ਕੋਈ ਮਦਦ ਹੋ ਜੇ ਗਰੀਬਾਂ ਦੀ, ਚਲੋ ਵਿਚਾਰੇ ਆਪਣਾ ਫੇਰ ਮਾੜਾ ਮੋਟਾ ਕਾਰੋਬਾਰ।
ਹਾਂਜੀ।
ਫਤਿਹਗੜ੍ਹ ਸਾਹਿਬ ਵਿਖੇ ਆਪਣੀਆਂ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰਦੇ ਹੋਏ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਵੱਲੋਂ ਪੀਸੀਐਸ ਅਧਿਕਾਰੀ ਨੂੰ ਮੁੱਖ ਮੰਤਰੀ ਦੇ ਨਾਮ ਮੰਗ ਪੱਤਰ ਦਿੱਤਾ ਗਿਆ ਤੇ ਇਸ ਮੌਕੇ ਗੱਲਬਾਤ ਕਰਦੇ ਹੋਏ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਮੀਤ ਪ੍ਰਧਾਨ ਬਲਦੇਵ ਸਿੰਘ ਨੇ ਕਿਹਾ ਹੈ ਕਿ ਅੱਜ ਉਹਨਾਂ ਦੇ ਵੱਲੋਂ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰਦੇ ਹੋਏ ਮੁੱਖ ਮੰਤਰੀ ਪੰਜਾਬ ਦੇ ਨਾਮ ਮੰਗ ਪੱਤਰ ਦਿੱਤਾ ਗਿਆ।
ਅੱਜ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦਾ ਮੈਂ ਸੀਨੀਅਰ ਮੀਤ ਪ੍ਰਧਾਨ ਪੰਜਾਬ ਹੋਣ ਦੇ ਨਾਤੇ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ, ਜਿੱਥੇ ਜ਼ਬਰ ਔਰ ਜ਼ੁਲਮ ਦੇ ਖਿਲਾਫ ਡਟਣ ਦਾ ਸਾਨੂੰ ਇੱਕ ਸੰਦੇਸ਼ ਮਿਲਿਆ, ਉਹਦੇ ਤਹਿਤ ਅੱਜ ਵੀ ਜਿਹੜੀ ਲਾ ਐਂਡ ਆਰਡਰ ਉਹ ਫੇਲ ਆ। ਅਸੀਂ ਅੱਜ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਲੋਕਾਂ ਨੇ ਚੁਣਿਆ, ਉਹਦੇ ਤਹਿਤ ਅੱਜ ਇੱਕ ਮੰਗ ਪੱਤਰ ਦੇਣ ਆਏ ਆ ਕਿ ਉਹਦੀ ਤੁਰੰਤ NSA ਹਟਾਓ। ਦੂਜੀ ਗੱਲ, ਸ਼ੰਭੂ ਮੋਰਚੇ ਤੇ ਸਾਡਾ ਟਰਾਲੀਆਂ ਟਰੈਕਟਰਾਂ ਦਾ ਕੀਤਾ ਗਿਆ ਨੁਕਸਾਨ ਦੀ ਭਰਪਾਈ ਸਰਕਾਰ ਕਰੇ। ਤੀਜਾ, ਉਹ ਜਿਹੜਾ ਸ਼ੰਭੂ ਬਾਰਡਰ ਤੇ ਭੰਨ ਤੋੜ ਕੀਤੀ ਆ, ਉਹ ਹਰਿਆਣਾ ਗੌਰਮੈਂਟ ਨੇ ਕਿਸਾਨਾਂ ਨੂੰ ਰੋਕਿਆ ਸੀਗਾ, ਨਾ ਕਿ ਕਿਸਾਨਾਂ ਨੇ ਰਸਤਾ ਰੋਕਿਆ। ਤਾਂ ਇਹ ਸਾਡੇ ਤੇ ਐਲੀਗੇਸ਼ਨ ਲਾਉਣਾ ਇਹ ਵੀ ਇੱਕ ਗਲਤ ਗੱਲ ਆ ਸਰਕਾਰ ਦੀ, ਉਹ ਵੀ ਅਸੀਂ ਇਹ 'ਤੇ ਦਿੱਤਾ। ਤੀਜਾ, ਜਿਹੜੀ ਬੰਦੀ ਸਿੰਘਾਂ ਦੀ ਰਿਹਾਈ, ਜਿਹੜੇ ਬੰਦੀ ਸਿੰਘ ਆਪਣੀ ਸਜ਼ਾ ਪੂਰੀ ਕਰ ਚੁੱਕੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਕਿਉਂ ਉਹਨਾਂ ਨੂੰ ਵਿਚਾਰਿਆਂ ਨੂੰ ਕਾਲ ਕੋਠੜੀਆਂ 'ਚ ਬੰਦ ਰੱਖਿਆ ਗਿਆ? ਅਸੀਂ ਉਹਦੀ ਵੀ ਸਖਤ ਸ਼ਬਦਾਂ 'ਚ ਇੱਕ ਮੁੱਖ ਮੰਤਰੀ ਨੂੰ ਅੱਜ ਮੰਗ ਪੱਤਰ ਭੇਜਿਆ ADC ਦੇ ਰਾਹੀਂ। ਉਹ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਜਿਹੜੇ ਸਜ਼ਾ ਪੂਰੀ ਕਰ ਚੁੱਕੇ। ਤੀਜਾ, ਜਿਹੜੀ ਸਾਡੀ ਸ਼ੰਭੂ ਮੋਰਚੇ ਤੇ ਬੜਾ ਨੁਕਸਾਨ ਹੋਇਆ ਔਰ ਖਨੌਰੀ ਬਾਰਡਰ ਤੇ ਮਹਾਰਾਜ ਸਾਹਿਬ ਜਿਹੜੇ ਪ੍ਰਕਾਸ਼ ਹੋਏ ਤੇ ਉਹਨਾਂ ਦੀ ਤੋਹੀਨ ਕੀਤੀ ਜਿਹੜੇ ਅਧਿਕਾਰੀ ਨੇ, ਉਹਨਾਂ ਨੂੰ ਤੁਰੰਤ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਕੀਤੀ। ਅਸੀਂ ਅਗਲਾ ਐਕਸ਼ਨ ਅਸੀਂ ਹੁਣ ਇਹ ਮੁੱਖ ਮੰਤਰੀ ਨੂੰ ਦੇਣ ਤੋਂ ਬਾਅਦ ਅਗਲੀ ਰਣਨੀਤੀ ਬਣਾਵਾਂਗੇ।
ਅਗਲਾ ਕੋਈ ਐਕਸ਼ਨ ਕਰ ਰਹੇ ਹੋ ਜੀ?
ਜਲੰਧਰ ਵੈਸਟ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈਂਦੀਆਂ। ਤਾਜ਼ਾ ਮਾਮਲਾ ਬਸਤੀ ਸ਼ੇਖ ਦਾ ਹੈ, ਜਿੱਥੇ ਚੋਰਾਂ ਨੇ ਦੋ ਮੈਡੀਕਲ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਤੇ ਚੋਰ 15 ਤੋਂ 20 ਹਜ਼ਾਰ ਦੀ ਨਕਦੀ ਲੈ ਕੇ ਫਰਾਰ ਹੋ ਗਏ। ਬਹਰਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਤੇ ਇਹਨਾਂ ਦੀ ਦੁਕਾਨ ਆ ਮੈਡੀਕਲ ਦੀ, ਉੱਥੋਂ ਕਹਿੰਦੇ ਸ਼ਟਰ ਨਾ ਚੱਕ ਕੇ ਤੇ ਅੰਦਰੋਂ ਗੱਲੇ ਚੋਂ ਪੈਸੇ ਕੱਢ ਕੇ ਲੈ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਦੱਸਿਆ ਇਹਨਾਂ ਨੇ?
10,000 ਰੁਪਇਆ ਦੱਸਦੇ ਆ।
ਤੇ ਹੋਰ ਵੀ ਕੋਈ ਦੁਕਾਨ ਤੇ ਚੋਰੀ ਹੋਈ ਆਸ-ਪਾਸ?
ਨਹੀਂ, ਹੋਰ ਨਹੀਂ ਕੋਈ, ਇਹਨਾਂ ਦੇ ਸਾਨੂੰ ਆਏ ਸੀਗੇ, ਇਹ ਮੌਕੇ ਤੇ ਆਏ ਆ।
ਹੋਰ ਕੰਪਲੇਂਟ ਕੋਈ ਨਹੀਂ ਆਈ? ਵੈਸੇ ਪਤਾ ਲੱਗਿਆ ਬਸਤੀ ਅੱਡਾ ਜਿਹੜਾ ਹੈਗਾ, ਉੱਥੇ ਵੀ ਇੱਕ ਦੁਕਾਨ ਦੇ
ਹੋਰ ਨਹੀਂ ਕੋਈ। ਉਹ ਲੱਗੇ ਚੈੱਕ ਕਰਨ, ਉਹ ਵੀ ਅਸੀਂ ਦੇਖਣ ਲੱਗੇ ਜੇ ਕੋਈ ਹੋਇਆ।
ਕੋਈ ਸੀਸੀਟੀਵੀ ਸੀਸੀਟੀਵੀ ਵਗੈਰਾ ਕੋਈ?
ਪਰ ਸਾਡੇ ਕੋਲ ਕੋਈ ਇਤਲਾਹ ਨਹੀਂ ਆਈ ਇੱਦਾਂ ਦੀ। ਚੈੱਕ ਕਰਾਂਗੇ, ਇਹਨਾਂ ਦੇ ਆ ਕੈਮਰੇ ਲੱਗੇ ਆ ਆਲੇ ਦੁਆਲੇ, ਉਹ ਚੈੱਕ ਕਰਾਉਂਦੇ ਆ।
ਆ ਕੇ ਦੇਖਿਆ, ਸ਼ਟਰ ਚੁੱਕਿਆ ਹੋਇਆ ਸੀਗਾ ਤੇ ਥੋੜ੍ਹਾ ਜਿਹਾ ਅੰਦਰ ਵੜ ਕੇ ਦੇਖਿਆ ਕਿ 10,000 ਤੱਕ ਕੈਸ਼ ਜਿਹੜਾ ਗੱਲੇ ਸਾਰਾ, ਜਿੰਨੇ ਪੈਸੇ ਸੀ ਗੱਲੇ, ਅੰਦਾਜ਼ਾ ਇੰਨੇ ਕੀ ਉਹ ਸਾਰਾ ਚੁੱਕ ਕੇ ਲੈ ਗਏ।
ਤੇ ਕੋਈ ਮੈਡੀਕਲ
ਬਾਕੀ ਮੈਡੀਸਨ ਦਾ ਤਾਂ ਹਜੇ ਨਹੀਂ ਪੂਰਾ ਪਤਾ ਮੈਨੂੰ ਕਿੰਨੀਆਂ ਲੱਗੀਆਂ, ਚੈੱਕ ਨਹੀਂ ਕੀਤੀਆਂ ਉਸ ਟਾਈਮ ਦੇ ਵਿੱਚ।
ਚੈੱਕ ਨਹੀਂ ਕੀਤੀ ਤੁਸੀਂ?
ਮੈਡੀਸਨ ਅੰਦਰ ਜਾਵਾਂਗੇ ਤੇ
ਤੇ ਅਪਰੋਕਸੀਮੇਟਲੀ ਗੱਲ ਕਰਾਂ, ਕਿੰਨਾ ਕੁ ਨੁਕਸਾਨ ਹੋਇਆ?
ਅੰਦਰ ਜਾਵਾਂਗੇ ਫਿਰ।
ਦੇਖੋ, 20,000 ਦਾ ਸ਼ਟਰ ਹੀ ਤੋੜਿਆ, ਨੈਚੁਰਲੀ ਇਹਨੂੰ ਵੀ ਤਾਂ ਠੀਕ ਕਰਵਾਉਣਾ ਪੈਣਾ ਵਾ, ਕਿੰਨੀ ਟੈਨਸ਼ਨ ਹੈ ਨਹੀਂ ਤੇ ਬਾਕੀ ਹੋਰ ਜਾ ਕੇ ਡੱਬੇ ਵਗੈਰਾ ਸਾਰੇ ਦੇਖਾਂਗੇ, ਖੋਲਾਂਗੇ, ਫਿਰ ਹੀ ਪਤਾ ਚੱਲੇਗਾ ਕਿੰਨੀ ਮੈਡੀਸਨ ਵਿੱਚ ਖਰਾਬ ਹੋਈ ਹੈ।
15-20 ਹਜ਼ਾਰ ਦਾ।
ਠੀਕ ਹੈ ਨਾ? ਮੋਸਟਲੀ ਲੈ ਹੀ ਗਏ ਆ ਜਿਹੜੀ ਮੇਨ ਮੇਨ ਹੋਣੀ ਹੈ ਚੀਜ਼ਾਂ।
ਜਲੰਧਰ ਦੇ ਖੁਰਲਾ ਕਿੰਗਰਾ ਕਲੋਨੀ ਵਿੱਚ ਸ਼ਰਾਰਤੀ ਅਨਸਰਾਂ ਦੁਆਰਾ ਘਰ ਦੇ ਬਾਹਰ ਖੜੀਆਂ ਗੱਡੀਆਂ ਦੀ ਤੋੜ-ਫੋੜ ਕੀਤੀ ਗਈ ਤੇ ਪੀੜਤ ਗੱਡੀ ਚਾਲਕ ਨੇ ਦੱਸਿਆ ਹੈ ਕਿ ਦੇਰ ਰਾਤ 12 ਵਜੇ ਉਹ ਕਾਰ ਖੜੀ ਕਰਕੇ ਗਏ ਸਨ, ਪਰ ਲੋਕਾਂ ਮੁਤਾਬਿਕ ਰਾਤੀ 2:30 ਵਜੇ ਕਾਰ ਦੇ ਸ਼ੀਸ਼ੇ ਤੋੜਨ ਦੀ ਆਵਾਜ਼ ਸੁਣਾਈ ਦਿੱਤੀ ਗਈ ਸੀ ਤੇ ਸੀਸੀਟੀਵੀ ਮੁਤਾਬਿਕ ਪੰਜ ਖਤਰਨਾਕ ਕਿਸਮ ਦੇ ਨੌਜਵਾਨ ਹੱਥਾਂ ਵਿੱਚ ਹਥਿਆਰ ਲੈ ਕੇ ਘੁੰਮ ਰਹੇ ਸਨ, ਜਿਵੇਂ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਹੋਵੇ। ਹੋਰ ਤਾਂ ਹੋਰ ਇਹ ਸਾਰੇ ਪਹਿਲਾਂ ਜੇਲ੍ਹ ਵੀ ਜਾ ਚੁੱਕੇ ਸਨ।
ਬਾਈ ਜੀ, ਕੀ ਨਾਮ ਆਪਣਾ?
ਪ੍ਰਦੀਪ, ਖੁਰਲਾ ਕਿੰਗਰਾ ਕਲੋਨੀ।
ਕਿੱਥੇ ਰਹਿੰਦੇ ਹੋ? ਬਾਈ, ਜਿਹੜੀ ਕਾਰ ਟੁੱਟੀ ਹੈ, ਕੀ ਕਾਰਨ ਦੱਸੋ ਮਾੜਾ, ਕਲੀਅਰ ਕਰ ਦਿਓ ਮੈਟਰ ਸਾਰਾ।
ਭਾਜੀ, ਸਾਨੂੰ ਖੁਦ ਨਹੀਂ ਪਤਾ ਕੀ ਚੱਕਰ ਹੈ, ਕਿਉਂਕਿ ਆਪਾਂ ਹਮੇਸ਼ਾ ਇੱਥੇ ਹੀ ਖੜ੍ਹੀ ਕਰਦੇ ਹਾਂ, ਠੀਕ ਹੈ ਜੀ। ਅਤੇ ਰੋਜ਼ ਬਾਕੀਆਂ ਦੀ ਵੀ ਸਾਰਿਆਂ ਦੀ ਕਾਰਾਂ ਇੱਥੇ ਹੀ ਖੜ੍ਹੀਆਂ ਹੁੰਦੀਆਂ, ਕੋਈ ਇੱਦਾਂ ਦਾ ਕੋਈ ਮੈਟਰ ਹੀ ਨਹੀਂ ਕਦੀ ਹੋਇਆ ਕਿਸੇ ਨਾਲ, ਨਾ ਆਂਢ ਗੁਆਂਢ 'ਚ ਕੋਈ ਲਾਗ ਡਾਟ ਆ ਕਿਸੇ ਦੀ, ਕੋਈ ਲੈਣਾ ਦੇਣਾ ਨਹੀਂ ਹੈਗਾ।
ਕਿੰਨੇ ਸਮੇਂ ਤੋਂ ਖੜ੍ਹੇ ਕਰ ਰਹੇ ਹੋ?
5-7 ਸਾਲ ਹੋ ਗਏ ਇੱਥੇ ਗੱਡੀ ਲਾਉਂਦੇ ਨੂੰ।
ਕੀ ਕੰਮ ਕਰਦੇ ਹੋ ਤੁਸੀਂ? ਕਹਿੰਦੇ 12 ਵਜੇ ਦੇ ਕਰੀਬ ਤੁਸੀਂ ਆਏ ਹੋ, ਕੀ ਕੰਮ ਕਰਦੇ ਹੋ?
ਏਸੀਆਂ ਦਾ ਕੰਮ ਕਰਦੇ ਹਾਂ।
ਕਿੰਨੇ ਵਜੇ ਕਰੀਬ ਹੈ, ਕਿੰਨੇ ਵਜੇ ਦੀ ਘਟਨਾ ਹੈ?
ਭਾਜੀ, ਇਹ ਹੋਈ 2:30 ਵਜੇ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਇਹਨਾਂ ਨੇ ਦੱਸਿਆ ਜਿਹੜੇ ਲਾਗੇ ਸੀਗੇ, ਜਿਨ੍ਹਾਂ ਨੇ ਆਵਾਜ਼ ਸੁਣੀ ਹੈ।
ਹੂੰ
ਉਹ ਕਹਿੰਦੇ 2:30 ਵਜੇ ਦਾ ਟਾਈਮ ਸੀਗਾ, ਇੱਦਾਂ ਦਾ ਹੋਈ।
ਹੂੰ
ਅਤੇ ਆਪਾਂ 2:30 ਵਜੇ ਦੀ ਸਾਰੀ ਫੁਟੇਜ ਕਢਵਾਈ, ਉਹਦੇ ਵਿੱਚ ਜਿਹੜੇ ਬੰਦੇ ਦਿਖੇ ਆ ਉਹ ਸੀਗੇ, ਹੁਣ ਤੁਹਾਨੂੰ ਦਿਖਾ ਦਿੱਤਾ। ਉਹਨਾਂ ਦੇ ਹੱਥ 'ਚ ਦਾਤ ਸੀਗਾ ਅਤੇ ਗੱਡੀ 'ਚ ਵੀ ਦਾਤ ਦੂਤ ਵੱਜੇ ਹੋਏ ਦੇਖ ਸਕਦੇ।
ਬੰਦੇ ਬੰਦੇ ਕੌਣ ਨੇ ਇਸੇ ਕਲੋਨੀ ਦੇ?
ਇੱਥੋਂ ਦੇ ਇੱਕ ਬੰਦਾ ਇੱਥੋਂ ਦਾ, ਬਾਕੀ ਦੋ ਤਿੰਨ ਬਾਹਰ ਦੇ ਆ।
ਕੋਈ ਤੁਹਾਡੀ ਲਾਗ ਡਾਟ ਬੰਦਿਆਂ ਨਾਲ ਕੋਈ?
ਨਹੀਂ, ਕੋਈ ਲੈਣਾ ਦੇਣਾ ਨਹੀਂ।
ਤੇ ਪੁੱਛਿਆ ਉਹਨਾਂ ਨੂੰ, ਮਿਲੇ ਤੁਸੀਂ ਉਹਨਾਂ ਨੂੰ ਕਿ ਕੀ ਕਹਿਣਾ ਉਹਨਾਂ ਦਾ?
ਹਾਂਜੀ, ਮਿਲੇ। ਕਹਿੰਦੇ ਅਸੀਂ ਨਹੀਂ ਕੀਤਾ ਸੀ, ਘੁੰਮਦੇ ਜ਼ਰੂਰ ਸੀ।
ਉਹਨਾਂ ਨੂੰ ਪੁੱਛਿਆ ਕਿ ਅੱਧੀ ਰਾਤ ਨੂੰ ਜਿਹੜਾ ਦਾਤ ਲੈ ਕੇ ਫਿਰਨਾ ਕੀ ਕਿੰਨਾ ਕੁ ਸਹੀ ਹੈ, ਤੁਹਾਨੂੰ ਪਤਾ?
ਭਾਜੀ, ਉਹ ਹੁਣ ਕੀ ਕਹਿ ਸਕਦੇ ਹਾਂ, ਉਹਨਾਂ ਦਾ ਆਪਣਾ ਹੈ।
ਹੂੰ ਪੁਲਿਸ ਮੌਕੇ 'ਤੇ ਆਈ ਸੀਗੀ?
ਪੁਲਿਸ ਸਵੇਰੇ ਆਈ ਸੀ।
ਉਹਨਾਂ ਦਾ ਕੀ ਕਹਿਣਾ?
ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਕਰਦੇ ਹਾਂ ਕਾਰਵਾਈ। ਅਤੇ ਬਾਕੀ ਉਹ ਸਵੇਰੇ ਫੋਟੋਆਂ ਖਿੱਚ ਕੇ ਲੈ ਗਏ, ਉਦੋਂ ਤੱਕ ਪਤਾ ਨਹੀਂ ਸੀ ਕਿਸੇ ਨੂੰ, 7 ਵਜੇ ਆਏ ਸੀਗੇ, ਉਦੋਂ ਤੱਕ ਕਲੀਅਰ ਨਹੀਂ ਸੀ ਕੁਛ ਇਹ।
ਹੁਣ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਹੈ, ਹੁਣ ਪੁਲਿਸ ਨੂੰ ਦਓਗੇ?
ਹਾਂ, ਸਾਰਾ ਕੁਛ ਹੈਗਾ।
ਪੁਲਿਸ ਨੂੰ ਦਓਗੇ ਹੁਣ?
ਪੁਲਿਸ ਨੂੰ ਕਵਾਂਗੇ ਜੀ, ਦੇਖੋ ਕੀ ਮਦਦ ਕਰਦੀ ਪੁਲਿਸ, ਦੇਖਾਂਗੇ।
ਹੂੰ।
ਪੰਜਾਬ ਵਿੱਚ ਉਦਯੋਗ ਤੇ ਸਿਹਤ, ਖਾਸ ਕਰਕੇ ਕੁਪੋਸ਼ਣ ਨਾਲ ਲੜਨ ਲਈ ਫੋਰਟੀਫਾਈਡ ਖਾਦ ਪਦਾਰਥ ਨੂੰ ਵਧਾਵਾ ਦੇਣਾ ਚਾਹੀਦਾ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸੋਨ ਨੇ ਚੰਡੀਗੜ੍ਹ ਵਿੱਚ ਕੀਤਾ। ਤਰੁਣਪ੍ਰੀਤ ਸੋਨ ਨੇ ਕਿਹਾ ਹੈ ਕਿ ਸਰਕਾਰੀ ਯੋਜਨਾਵਾਂ ਵਿੱਚ ਫੋਰਟੀਫਾਈਡ ਚਾਵਲ ਨੂੰ ਵਧਾਵਾ ਦੇਣ ਲਈ ਉਹ ਪਹਿਲ ਕਰਨਗੇ। ਉਹਨਾਂ ਨੇ ਇਸ ਮੌਕੇ ਤੇ ਜਿੰਦਲ ਰਾਈਸ ਮਿਲ ਦੀ ਤਾਰੀਫ ਵੀ ਕੀਤੀ।
ਮੀਡੀਆ ਦਾ ਤੁਹਾਡਾ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਐਡੀ ਵੱਡੀ ਗਿਣਤੀ ਦੇ ਵਿੱਚ ਉਰੇ ਪਹੁੰਚੇ ਹੋ।
ਪੰਜਾਬ ਦੀ ਇੰਡਸਟਰੀ ਸਾਡੀ ਗਰੋ ਕਰੇ, ਪੰਜਾਬ ਦੀ ਇੰਡਸਟਰੀ ਪ੍ਰਫੁੱਲਤ ਹੋਵੇ। ਉਹ ਅਸੀਂ ਦਿਨ ਪ੍ਰਤੀ ਰਾਤ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਪੰਜਾਬ ਦੇ ਅੰਦਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨੇਤਰਤਵ ਦੇ ਹੇਠ ਚੱਲ ਰਹੀ ਹੈ, ਇੱਕੋ ਹੀ ਸੋਚ ਹੈ ਕਿ ਪੰਜਾਬ ਦਾ ਸਨਅਤ, ਪੰਜਾਬ ਦੀ ਇੰਡਸਟਰੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ। ਉਸ ਦੇ ਸੰਬੰਧ ਦੇ ਵਿੱਚ ਅੱਜ ਚੰਡੀਗੜ੍ਹ ਵਿਖੇ ਸਾਡੇ ਇੱਕ ਇਨੌਗਰਲ ਪ੍ਰੋਗਰਾਮ ਸੀ, ਜਿਹਦੇ ਵਿੱਚ ਜੋ ਪੰਜਾਬ ਦੀ ਇੰਡਸਟਰੀ ਜਿੰਦਲ ਰਾਈਸ ਮਿਲ, ਉਹਨਾਂ ਨੇ ਫੋਰਟੀਫਿਕੇਸ਼ਨ ਦਾ ਪਲਾਂਟ ਲਗਾਇਆ ਹੈ ਤੇ ਫੋਰਟੀਫਾਈ ਕਰਨ ਤੋਂ ਬਾਅਦ ਰਾਈਸ ਨੂੰ ਤੇ ਅਲੱਗ-ਅਲੱਗ ਜਿਹੜੇ ਉਹਨਾਂ ਦੇ ਪ੍ਰੋਡਕਟਸ ਨੇ, ਉਹਨਾਂ ਨੂੰ ਫੋਰਟੀਫਾਈ ਕਰਕੇ, ਉਹਦੇ 'ਚ ਨਿਊਟ੍ਰੀਸ਼ਨ ਦੀ ਐਡੀਸ਼ਨ ਕਰਕੇ ਉਹਨੂੰ ਜੋ ਉਹਨਾਂ ਨੇ ਅੱਜ ਆਪਣੇ ਪ੍ਰੋਡਕਟਸ ਲਾਂਚ ਕੀਤੇ ਆ। ਅੱਜ ਉਹਨਾਂ ਦੀ ਲਾਂਚ ਸੈਰਾਮਨੀ ਸੀ, ਜਿਹਦੇ ਤੇ ਮੈਂ ਅੱਜ ਉਰੇ ਬਤੌਰ ਮੁੱਖ ਮਹਿਮਾਨ ਮੈਨੂੰ ਸ਼ਿਰਕਤ ਕਰਨ ਦਾ ਮੌਕਾ ਮਿਲਿਆ। ਔਰ ਮੈਂ ਦਿਲੋਂ ਚਾਹੁੰਦਾ ਕਿ ਪੰਜਾਬ ਦੀ ਹਰ ਇੰਡਸਟਰੀ, ਜਿਵੇਂ ਜਿੰਦਲ ਰਾਈਸ ਮਿਲ ਹੈ, ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਪੰਜਾਬ ਦੀ ਹਰ industry, each and every industry, ਚਾਹੇ ਕੋਈ ਛੋਟੀ ਹੋਵੇ, ਚਾਹੇ ਕੋਈ ਮੱਧ ਵਰਗੀ ਹੋਵੇ, ਚਾਹੇ ਵੱਡੀ ਹੋਵੇ, ਗਰੋ ਕਰਨੀ ਚਾਹੀਦੀ ਹੈ। ਨਾਮ ਜਿੱਥੇ ਪੰਜਾਬ ਦਾ ਨਾਮ ਉੱਚਾ ਹੋਊਗਾ, ਉੱਥੇ ਪੰਜਾਬ ਦੇ ਵਿੱਚ ਜਿਹੜੀ EMPLOYMENT ਹੈ, EMPLOYMENT generate ਹੋਊਗੀ। ਇਸ ਤੋਂ ਬਾਅਦ 'ਚੋਂ ਪੰਜਾਬ ਦੇ ਅੰਦਰ ਜਿਹੜਾ ਰੈਵਨਿਊ ਹੈ, ਰੈਵਨਿਊ ਜਨਰੇਟ ਹੋਊਗਾ ਤੇ ਪੰਜਾਬ ਹੈ ਜਿਹੜਾ ਸਾਡਾ ਜਦੋਂ ਗਰੋ ਕਰੂਗਾ, ਪ੍ਰਫੁੱਲਤ ਹੋਊਗਾ, ਤਾਂ ਪੰਜਾਬ ਜਿਹੜਾ ਗਲੋਬਲ ਇੰਡੈਕਸ ਦੇ ਉੱਤੇ ਪਹਿਲੇ ਨੰਬਰ ਤੇ ਸੀ ਤੇ ਸਾਨੂੰ ਬੜੀ ਆਸ ਤੇ ਉਮੀਦ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਪਹਿਲੇ ਨੰਬਰ ਤੇ ਆਵਾਂਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।